ਦੀ ਸਰੀਰਕ ਹਾਲਤ ਇੰਨੀ ਕਮਜ਼ੋਰ ਹੋ ਚੁੱਕੀ ਆ ਤੁਸੀਂ ਦੇਖਦੇ ਹੋ ਸਹੀ ਤਰੀਕੇ ਅੱਜ ਗੱਲ ਵੀ ਨਹੀਂ ਕਰ پا ਰਿਆ ਲਵਾਰਸਨ ਤੋਂ ਵੀ ਮਾੜੀ ਹਾਲਤ ਸੀ ਬਾਪੂ ਦੀ ਕਿਉਂਕਿ ਬਾਪੂ ਦੇ ਪਰਿਵਾਰ ਦੇ ਵਿੱਚ ਸਾਰੇ ਮੈਂਬਰ ਸੀ ਪੁੱਤ ਸੀ ਬਾਪੂ ਦਾ ਪੁੱਤ ਵੀ ਚੜਾਈ ਕਰ ਗਿਆ ਨਰਕ ਵਰਗੇ ਹਾਲਾਤਾਂ 'ਚ ਪਿਆ ਸੀ ਵਿੱਚੇ ਹੀ ਲੈਟਰਨ ਬਾਥਰੂਮ ਹੋ ਰਿਹਾ ਸੀਗਾ ਬਹੁਤ ਬੁਰੀ ਹਾਲਤ ਬਾਪੂਰੇ ਵਿੱਚ ਖੂਨ ਦੀ ਵੀ ਘਾਟ ਐ ਇਨਫੈਕਸ਼ਨ ਬਹੁਤ ਜ਼ਿਆਦਾ ਲੱਤਾਂ ਬਿਲਕੁਲ ਹੀ ਜੁੜੀਆਂ ਪਈਆਂ ਬਾਪੂਰੀਆਂ ਮੈਂ ਨਾਲ ਦੱਸਦੇ ਸੀ ਕਿ ਬਾਪੂ ਦੀ ਕੁੜੀ ਨੂੰ ਵੀ ਮਿਲਣ ਆਈ ਨੂੰ 14-15 ਸਾਲ ਹੋ ਗਈ ਹੁਣ ਕਦੇ ਉਹ ਵੀ ਨਹੀਂ ਮਿਲਣ ਆਈ ਅੱਜ ਅਸੀਂ ਪਹੁੰਚੇ ਆ ਜੀ ਪਿੰਡ ਕਰੀਆ ਕਲਾਂ ਕਿਉਂਕਿ ਸਹਰੇ ਵੀਰ ਜੀ ਨੇ ਇੱਕ ਫੋਨ ਕੀਤਾ ਸੀਗਾ ਸਾਨੂੰ ਇੱਥੋਂ ਕਰੀਕਲਾਂ ਤੋਂ ਗਿਆ ਸੀਗਾ ਮੈਂ ਉਹ ਕੁਝ ਵੀਡੀਓ ਸੈਂਡ ਕੀਤੀ ਆ ਜੀ ਉਸ ਦੇ ਵੈਰੀਫਾਈ ਕਰਨ ਵਾਸਤੇ ਸਾਡੇ ਨਾਲ ਬਹੁ ਮੀਰ ਚੰਦ ਜੀ ਬਜਾਜ ਤੁਸੀਂ ਦੇਖ ਰਹੇ ਹੋ ਨੁਰਤਾਂ ਦੀ ਸੇਵਾ ਸਭ ਤੋਂ ਵੱਡੀ ਸੇਵਾ ਟੀਮ ਨੰਬਰ ਅੱਜ ਅਸੀਂ ਪਹੁੰਚੇ ਹਾਂ ਜੀ ਕੜੀਕਾ ਤੇ ਇਹ ਦੇਖੋ ਜੀ ਇਹ ਬਿੱਜੀ ਦੀ ਫੋਟੋ ਦੇਖੋ 6 ਜਣੇ ਮੈਂਬਰ ਸੀ ਤੇ ਇਹਨਾਂ ਦਾ ਕੀ ਹਾਦਸਾ ਵਾਪਰਿਆ ਕਿੰਨੇ ਬੱਚੇ ਸੀ ਇਹਨਾਂ ਦੇ ਇੱਕ ਮੁੰਡਾ ਸੀ ਇੱਕ ਮੁੰਡਾ ਸੀ ਅੱਛਾ ਜੀ ਉਹਦੀ ਵੀ ਡੈਥ ਹੋ ਚੁੱਕੀ ਹੈ ਹਾਂ ਜੀ ਕਾਦੀ ਜੀ ਦੀ ਡੈਥ ਹੋ ਗਈ ਲੰਗਰੇ ਦੀ ਡੈਥ ਵੀ ਇਹਨਾਂ ਦੇ ਪਿੰਡ ਵਾਲਿਆਂ ਦੇ ਦੱਸਣ ਦੇ ਮੁਤਾਬਕ ਇਹਨਾਂ ਦੇ ਪਰਿਵਾਰ ਦੀ ਸਾਰੇ ਦੀ ਡੈਥ ਹੋ ਚੁੱਕੀ ਹੈ ਜੀ ਇਹ ਬਜ਼ੁਰਗ ਹਰ ਸਤੰਮ ਤੇ ਇਕੱਲੇ ਪਏ ਹੋਇਆ। ਔਰ ਜਿਹੜੇ ਘਰ ਦੇ ਹਾਲਾਤ ਤੁਸੀਂ ਦੇਖ ਸਕਦੇ ਹੋ। ਛਤ ਵੀ ਬਹੁਤ ਕਮਜ਼ੋਰ ਹੈ ਤੇ ਇਹ ਜਿਹੜੀ ਕੰਡੀਸ਼ਨ ਹੈ ਤੁਸੀਂ ਦੇਖ ਲਿਓ ਸਾਰੇ। ਐਸਾ ਵਗਤਾਂ ਦਾ ਕੋਈ ਨਹੀਂ ਆਂਦਾਗਾ। ਹਾਂਜੀ। ਸਾਰਾ-ਸਾਥ ਇਹਦਾ ਕੋਈ ਨਹੀਂ ਕੋ ਰੋਟੀ ਪਾਣੀ ਕੋਈ ਨਹੀਂ ਅਸੀਂ ਦੇਈਏ ਨਾ ਦੇਈਏ। ਉਧਰ ਪਤੀ ਜਾਇੰਦਾ ਆਉਂਦਾ ਹੈ ਉਹ ਚਾਹ ਪਾਣੀ ਵੇਲੇ ਇੱਕ ਵੇਲੇ ਨੂੰ ਫੜਾ ਜਾਂਦਾ ਕੀ ਕੰਮ ਕੀ ਕਰਦਾ ਭਤੀਜਾ ਨੋਜੀ ਭਤੀਜਾ ਇਤਰਾਜੀ ਦਿਹਾੜੀ ਦਾ ਪਾਈ ਹੋਈ ਆ ਆ ਮੈਂ ਤਾਂ ਮਜ਼ਦੂਰੀ ਕਰਦੇ ਨੇ ਉਹ ਤਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਤੇ ਬਾਪੂ ਹਾਕਮਾ ਜੀ ਪਿਤਰਾਨਾ ਧਾਰਾ ਬਾਪੂ ਜੀ ਪਿੰਡ ਕਰੀ ਕਲਾ ਤਸੀਲ ਗੁਰੂ ਹਰਸਾਏ ਜ਼ਿਲ੍ਹਾ ਫਿਰੋਜ਼ਪੁਰ ਦੇ ਰਹਿਣ ਵਾਲੇ ਆ ਦਿਹਾੜੀ ਮਜ਼ਦੂਰੀ ਕਰਦੇ ਸੀ ਇੱਕ ਪੁੱਤ ਸੀ ਇੱਕ ਧੀ ਸੀ ਘਰ ਵਾਲੀ ਸੀ ਘਰ ਵਾਲੀ ਦੀ ਵੀ ਮੌਤ ਹੋ ਗਈ ਧੀ ਵਿਆਹੀ ਗਈ ਉਹ ਵੀਰ ਹੁਣੀ ਦੱਸਦੇ ਆ ਗਵਾਂਢੀ ਨੇ ਤੇ ਭਤੀਜਾ ਬਾਪੂ ਦਾ ਦੱਸਦੇ ਆ ਵੀ ਧੀ ਤੱਕ ਕਰੀਬ 15-16 ਸਾਲਾਂ ਤੋਂ ਕਦੇ ਆਈ ਨਹੀਂ ਮਿਲਣਾ 10 ਸਾਲ ਪਹਿਲਾਂ ਕਿਸੇ ਕਾਰਨ ਇਹਨਾਂ ਦੇ ਪੁੱਤ ਦੀ ਮੌਤ ਹੋ ਜਾਂਦੀ ਆ ਉ ਤੋਂ ਬਾਅਦ ਜਿਹੜਾ ਜੀਵਨ ਆ ਜਿਹੜਾ ਉਹ ਬੜਾ ਲੜਖੜਾ ਗਿਆ ਬਾਪੂ ਦਾ 9 ਡੇਢ 2 ਸਾਲ ਬਾਅਦ ਛੱਡ ਕੇ ਚਲੇ ਗਈ ਪੁੱਤੇ ਲੈ ਗਈ ਨਾਲ ਉਹਦੀ ਵੀ ਦੱਸਦੇ ਅੱਗੇ ਜਾ ਕੇ ਐਕਸੀਡੈਂਟ ਦੇ ਵਿੱਚ ਮੌਤ ਹੋ ਗਈ ਹੁਣ ਪਿਛਲੇ ਕਰੀਬ 2 ਸਾਲ ਤੋਂ 2 ਢਾਈ ਸਾਲ ਤੋਂ ਬਾਪੂ ਦਿਹਾੜੀ ਮਜ਼ਦੂਰੀ ਕਰਨ ਤੋਂ ਵੀ ਸਮਰੱਥਾ ਘਰ ਦੇ ਵਿੱਚ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ ਕਿਦਾਂ ਦੇ ਹਾਲਾਤਾਂ ਦੇ ਵਿੱਚ ਬਾਪੂ ਇੱਕ ਨਰਕ ਭਰੀ ਜ਼ਿੰਦਗੀ ਬਤੀਤ ਕਰਨ ਲਈ ਮਜਬੂਰ ਸੀ ਕਿਉਂਕਿ ਨਾ ਤਾਂ ਕੋਈ ਧੀ ਪਤਾ ਸਾਮ ਸੰਭਾਲ ਕਰਨ ਵਾਲਾ ਨਾ ਕੋਈ ਉਸ ਲੈਵਲ ਤੇ ਕੋਈ ਪਰਿਵਾਰਕ ਮੈਂਬਰ ਆ ਕੋਈ ਭੈਣ ਭਰਾ ਕੋਈ ਵੀ ਹੈ ਨਹੀਂ ਸਾਮ ਸੰਭਾਲ ਕਰਨ ਵਾਲਾ ਬਾਪੂ ਜੀ ਹਾਲਾਤ ਇਦਾਂ ਦੇ ਬਣੇ ਹੋਏ ਸੀਗੇ ਹੁਣ ਪਿਛਲੇ ਕਰੀਬ 2 2.5 ਮਹੀਨਿਆਂ ਤੋਂ ਤਾਂ ਬਿਲਕੁਲ ਬਾਪੂ ਚੱਲਣ ਫਿਰਨ ਤੋਂ ਵੀ ਰਹਿ ਗਿਆ ਵੀਰੋਂ ਨਹੀਂ ਦੱਸਦੇ ਐਦਾਂ ਹੀ ਆ ਜੀ ਸਾਨੂੰ ਵੀਡੀਓ ਭੇਜੀਆਂ ਇੱਕ ਗਵਾਂਡੀ ਵੀਰਾ ਕਿਹਨਾ ਵੀਰੇ ਤੁਹਾਡਾ ਹਾਂਜੀ ਸੁਖਜੀਤ ਸਿੰਘ ਵੀਰੇ ਨੇ ਸਾਨੂੰ ਵੀਡੀਓ ਭੇਜੀਆਂ ਸੁਪਨਿਆਂ ਦੇ ਘਰ ਦੇ ਵਿੱਚ ਬਾਪੂ ਦੀਆਂ ਘਰ ਦੇ ਹਾਲਾਤਾਂ ਤੋਂ ਬਾਪੂ ਦੇ ਹਾਲਾਤਾਂ ਤੋਂ ਜਾਣੂ ਕਰਾਇਆ ਟਾਗੇ ਸਾਡੀ ਟੀਮ ਦੇ ਮੈਂਬਰ ਆ ਸਾਡੇ ਸਤਕਾਰਯੋਗ ਅੰਕਲ ਜੀ ਮੀਤ ਚੰਦ ਜੀ ਇਹਨਾਂ ਦੀ ਟੀਮ ਆ ਸਾਰੀ ਬਾਪੂ ਜੀ ਹੁਣੇ ਖੜੇ ਨੇ ਸਮੇ ਸਮੇ ਦੇ ਨਾਲ ਸੁਪਨਿਆਂ ਦੇ ਘਰ ਦੇ ਵਿੱਚ ਆ ਕੇ ਆਪਣੀਆਂ ਸੇਵਾਵਾਂ ਨਿਭਾਉਂਦੇ ਆ ਆਪਣਾ ਬਣਦਾ ਹਿੱਸਾ ਸੇਵਾਵਾਂ ਦੇ ਵਿੱਚ ਗਰਾਉਂਡ ਲੈਵਲ ਤੇ ਆ ਕੇ ਸਾਡੇ ਨਾਲ ਸਾਥ ਦਿੰਦਿਆ ਸਾਡਾ ਜਦੋਂ ਇਹਨਾਂ ਦੀ ਡਿਊਟੀ ਲੱਗੀ ਇਸ ਕੇਸ ਨੂੰ 베ਰੀਫਾਈ ਕਰਨ ਵਾਸਤੇ ਸਾਰੀ ਜਾਣਕਾਰੀ ਬਾਪੂ ਜੀ ਹੁਣਾਂ ਨੇ ਦਿੱਤੀ ਤਾਂ ਸਾਡੇ ਪ੍ਰਬੰਧਕਾਂ ਵੱਲੋਂ ਬਾਈ ਜੀ ਹੁਣਾਂ ਵੱਲੋਂ ਅੰਕਲ ਜੀ ਹੁਣਾਂ ਦੀ ਡਿਊਟੀ ਲਈ ਗਈ ਬਾਪੂ ਜੀ ਨੂੰ ਲੈ ਕੇ ਆਉਣ ਵਾਸਤੇ ਅੱਜ ਇੱਥੇ ਲੈ ਕੇ ਆਏ ਨੇ ਬਾਪੂ ਹਾਕਮ ਨੂੰ ਆਪਾਂ ਬਾਪੂ ਜੀ ਨਾਲ ਵੀ ਗੱਲ ਕਰਕੇ ਦੇਖਦੇ ਆਂ ਪੰਚਾਇਤ ਨਾਮਾ ਵੀ ਉੱਥੋਂ ਪਿੰਡ ਵੱਲੋਂ ਪੰਚਾਇਤ ਵੱਲੋਂ ਨੰਬਰਦਾਰ ਵੱਲੋਂ ਲਿਖ ਕੇ ਸੈਨ ਕਰਕੇ ਦਿੱਤਾ ਗਿਆ ਵਾ ਬੇਨਤੀ ਦੇ ਰੂਪ ਦੇ ਵਿੱਚ ਇਹ ਲੈਟਰ ਲਿਖ ਕੇ ਉਹਨਾਂ ਨੇ ਇਹ ਬਾਪੂ ਨੂੰ ਸਾਡੇ ਕੋਲੇ ਇਹਦੀ ਸਾਮ ਸੰਭਾਲ ਵਾਸਤੇ ਆਉਣ ਵਾਲੇ ਜੀਵਨ ਦੇ ਵਿੱਚ ਇੱਕ ਤੰਦਰੁਸਤੀ ਭਰਿਆ ਸਮਾਪਤਿਤ ਕਰੇ ਬਾਪੂ ਉਹਦੇ ਵਾਸਤੇ ਸਾਡੇ ਕੋਲੇ ਭੇਜਿਆ ਵਾ ਬਾਪੂ ਕੀ ਹਾਲ ਚਾਲ ਆ ਹਾਂ ਕੀ ਹਾਲ ਚਾਲ ਆ ਆਹੋ ਆਓ ਚੱਲੀਏ ਬਾਪੂ ਹਾਂ ਆ ਜਾ ਆਹ ਆ ਜਾ ਵੀ ਗੱਦਾ ਫਾੜ ਕੇ ਆ ਜਾ ਤਾਰੀ ਆ ਥੰਨੇ ਬਾਪੂ ਦੀ ਸਰੀਰਕ ਹਾਲਤ ਇੰਨੀ ਕਮਜ਼ੋਰ ਹੋ ਚੁੱਕੀ ਆ ਤੁਸੀਂ ਦੇਖਦੇ ਹੋ ਸਹੀ ਤਰੀਕੇ ਅੱਜ ਗੱਲ ਵੀ ਨਹੀਂ ਕਰ پا ਰਿਆ ਬਾਪੂ ਜੀ ਨੂੰ ਹੁਣ ਅਸੀਂ ਇਲਾਜ ਵਾਸਤੇ ਹੁਣ ਸਿੰਪਲ ਦਵਾਵਾਂਗੇ ਟੈਸਟ ਹੋਣਗੇ ਉਸ ਤੋਂ ਬਾਅਦ ਪਤਾ ਲੱਗਣਾ ਸਰੀਰਕ ਕਮਜ਼ੋਰੀਆਂ ਜਾਂ ਦਿੱਕਤਾਂ ਕੀ ਨੇ ਤੁਸੀਂ ਸਾਰੇ ਅਰਦਾਸ ਕਰਿਓ ਕਾਲ ਪਰਖ ਵਾਇਗਰੂ ਸਾਰਿਆਂ ਦਾ ਤੈਦਲੋ ਧੰਨਵਾਦ ਕਰਦੇ ਆਂ ਕਾਲ ਪਰ ਖਵਾਈ ਗੁਰੂ ਸਰਵਤ ਦਾ ਪਹਲਾ ਕਰਨ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਤੇ ਬਾਪੂ ਹਾਕਮ ਸਿੰਘ ਕਾਰਿਕਲਮ ਪਿੰਡਾ ਬਾਪੂ ਦਾ ਤੇ ਬਾਪੂ ਫਿਰੋਜ਼ਪੁਰ ਜ਼ਿਲ੍ਹੇ ਦਾ ਗੁਰੂ ਹਰਸਾਹਿਬ ਤਹਿਸੀਲ ਦਾ ਸਾਨੂੰ ਉਥੋਂ ਫੋਨ ਕੀਤਾ ਵੀਰਾਂ ਨੇ ਵੀ ਇੱਕ ਬਜ਼ੁਰਗ ਬਹੁਤ ਮਾੜੀ ਹਾਲਤ ਦੇ ਵਿੱਚ ਪਿਆ ਵਾ ਲਵਾਰਸਾਂ ਤੋਂ ਵੀ ਮਾੜੀ ਹਾਲਤ ਸੀ ਬਾਪੂ ਦੀ ਕਿਉਂਕਿ ਬਾਪੂ ਦੇ ਪਰਿਵਾਰ ਦੇ ਵਿੱਚ ਸਾਰੇ ਮੈਂਬਰ ਸੀ ਪੁੱਤ ਸੀ ਬਾਪੂ ਦਾ ਪੁੱਤ ਵੀ ਚੜ੍ਹਾਈ ਕਰ ਗਿਆ ਮਾਂ-ਬਾਪ ਵੀ ਚੜ੍ਹਾਈ ਕਰ ਗਏ ਭੈਣ ਭਰਾ ਸੀ ਜਿਹੜੇ ਉਹਨਾਂ ਦੀ ਵੀ ਡੈਥ ਹੋ ਗਈ ਆ ਫਿਰ ਨੋ ਸੀ ਇੱਕ ਉਹ ਆਪਣਾ ਬੇਟਾ ਛੱਡ ਕੇ ਉਹਨੇ ਅੱਗੇ ਵਿਆਹ ਕਰਾ ਲਿਆ ਤੇ ਉਹ ਬੇਟੇ ਦੀ ਵੀ ਮੌਤ ਹੋ ਗਈ ਮਤਲਬ ਬਾਪੂ ਦੇ ਪੋਤੇ ਦੀ ਉਹਦੀ ਵੀ ਮੌਤ ਹੋ ਗਈ ਉਸ ਤੋਂ ਬਾਅਦ ਬਾਪੂ ਆਪ ਦਾ ਕਮਾਉਂਦਾ ਖਾਂਦਾ ਸੀ ਹਾਕਮ ਸਿੰਘ ਬਾਪੂ ਦਾ ਨਾਮ ਆ ਹਰੀਕਲਾ ਪਿੰਡ ਦੇ ਵਿੱਚ ਹੀ ਥੋੜੀ ਪਰਦੇ ਸੀਲ ਗੁਰੂ ਹਰਸਾਏ ਲੋਕਾਂ ਦੇ ਦਿਹਾੜੀ ਜੋਤਾਂ ਕਰਕੇ ਆਪਦੀ ਰੋਟੀ ਖਾਈ ਜਾਂਦਾ ਸੀ ਪਰ ਹੁਣ ਹੱਡ ਪੈਰ ਨਹੀਂ ਕੰਮ ਕਰਦੇ ਹੁਣ ਪਿਛਲੇ 3-4 ਸਾਲਾਂ ਤੋਂ ਬਾਪੂ ਕੰਮ ਕਰਨ ਚੁੱਕਾ ਵੀ ਨਹੀਂ ਰਿਹਾ ਤੇ ਹੁਣ ਤਾਂ ਮੰਜੇ ਤੇ ਪੈ ਗਿਆ ਬਿਲਕੁਲ ਬਾਪੂ ਤੇ ਉੱਥੇ ਹੀ ਲੈਟ੍ਰੀਨ ਉੱਥੇ ਹੀ ਬਾਥਰੂਮ ਹੋ ਰਿਹਾ ਸੀ ਉੱਪਰ ਹੀ ਤੇ ਕੱਲ ਫਿਰ ਸਾਡੇ ਟੀਮ ਦੇ ਮੈਂਬਰ ਸਾਡੇ ਵੀਰ ਬਾਵਾ ਮੀਰ ਚੰਦ ਜੀ ਮੱਲਾ ਵਾਲੇ ਤੋਂ ਮੀਰ ਚੰਦ ਬਜਾਜ ਜੀ ਤੇ ਰੋਸ਼ਨ ਲਾਲ ਜੀ ਵੀਰ ਚੰਦ ਜੀ ਸਰਜੀਤ ਸਿੰਘ ਜੀ ਇਹ ਸਾਡੇ ਮੈਂਬਰ ਉੱਥੇ ਪਹੁੰਚੇ ਤੇ ਉੱਥੋਂ ਬਾਪੂ ਜੀ ਨੂੰ ਰੈਸਕਿਊ ਕਰਕੇ ਲੈ ਕੇ ਆਏ ਨੇ ਬਾਪੂ ਉੱਥੇ ਨਰਕ ਵਰਗੇ ਹਾਲਾਤਾਂ 'ਚ ਪਿਆ ਸੀ ਵਿੱਚੇ ਹੀ ਲੈਟਰਨ ਬਾਥਰੂਮ ਹੋ ਰਿਹਾ ਸੀਗਾ ਬਹੁਤ ਬੁਰੀ ਹਾਲ ਸੀ ਤੇ ਪਿੰਡ ਦੀ ಗ್ರಾಮ ਪੰਚਾਇਤ ਨੇ ਸਾਰਿਆਂ ਨੇ ਸਪੋਰਟ ਕੀਤੀ ਸਾਰਿਆਂ ਨੇ ਸਾਈਨ ਕਰਕੇ ਆ ਪੇਪਰ ਤੁਸੀਂ ਦੇਖ ਸਕਦੇ ਹੋ ਇੱਕ ਉਹਨਾਂ ਨੇ ਸਾਨੂੰ ਭੇਜਿਆ ਵਾ ਇਹ ਪੇਪਰ ਦੇ ਵਿੱਚ ਨਾਲੇ ਸਾਰਾ ਕੁਝ ਮੈਂਸ਼ਨ ਕੀਤਾ ਵਾ ਵੀ ਬਾਪੂ ਦੇ ਅੱਗੇ ਪਿੱਛੇ ਕੋਈ ਨਹੀਂ ਹੈਗਾ ਪਰਿਵਾਰ ਦਾ ਮੈਂਬਰ ਤੇ ਹੁਣ ਬਾਪੂ ਵਿਚਾਰਾ ਹਾਕਮ ਸਿੰਘ ਬਹੁਤ ਮਾੜੇ ਹਾਲਤਾਂ ਜੀਵਨ ਕਰਦਾ ਚੱਲ ਫਿਰ ਵੀ ਨਹੀਂ ਸਕਦਾ ਹੁਣ ਇੱਥੇ ਆਏ ਆ ਬਾਪੂ ਹੁਣ ਆਈਸੀਯੂ ਦੇ ਵਿੱਚ ਦਾਖਲ ਆ ਸੁਪਨਿਆਂ ਦੇ ਹਸਪਤਾਲ ਵਿੱਚ ਅਰਦਾਸ ਕਰਿਓ ਬਾਪੂ ਤਕੜਾ ਹੋ ਜੇ ਵੀ ਬਾਪੂ ਤੰਦਰੁਸਤ ਹੋ ਜੇ ਵੀ ਬਾਪੂਰੇ ਵਿੱਚ ਖੂਨ ਦੀ ਵੀ ਘਾਟ ਹੈ ਇਨਫੈਕਸ਼ਨ ਬਹੁਤ ਜ਼ਿਆਦਾ ਲੱਤਾਂ ਬਿਲਕੁਲ ਹੀ ਜੁੜੀਆਂ ਪਈਆਂ ਬਾਪੂ ਦੀਆਂ ਤੇ ਹੋਰ ਵੀ ਬਹੁਤ ਸਾਰੀਆਂ ਸਮੱਸਿਆਵਾਂ ਆ ਮਾਵਾ ਹਾਕਮ ਬਾਪੂ ਲਈ ਅਰਦਾਸ ਕਰਿਓ ਇਸ ਤਰ੍ਹਾਂ ਦੇ ਬਜ਼ੁਰਗ ਜਿਨ੍ਹਾਂ ਦਾ ਪੂਰਾ ਪੂਰਾ ਭਰਿਆ ਪੁੱਤ ਦਾ ਪਰਿਵਾਰ ਖਤਮ ਹੋ ਗਿਆ ਓਹ ਸਮਾਜ ਵੀ ਸਾਥ ਨਹੀਂ ਦੇ ਰਿਹਾ ਤੇ ਬੰਦਾ ਜਾਊ ਕਿੱਧਰ ਨੂੰ ਕਰੂ ਕੀ ਬੰਦਾ ਹਾਕਮ ਬਾਬੇ ਹਾਂਜੀ ਓਹ ਠੀਕ ਹੋ ਤੁਸੀਂ ਹਾਂ ਠੀਕ ਹੋ ਕੀ ਕੰਮ ਕਰਦੇ ਸੀ ਤੁਸੀਂ ਹਾਂਜੀ ਕੰਮ ਕੀ ਕਰਦੇ ਸੀ ਕੰਮ ਹਾਂ ਹਾਂ ਉਹਨਾਂ ਨਾਲ ਦਾਲੀ ਦੇ ਕੰਮ ਕਰਨਾ ਸੀ ਡੈਡੀ ਹਾਂ ਠੀਕ ਆ ਹਾਂ ਤੇ ਜਵਾਕ ਕਿੰਨੇ ਸੀ ਤੇਰੇ ਸੌ ਗਾਗੇ ਕੰਨ ਹਾਂ ਹਾਂ ਹੁਣ ਕੀ ਹੈਗਾ ਕੋਈ ਹਾਂ ਕਿੱਥੇ ਆ ਉਹ ਕੰਮੇ ਵਾਲਿਆ ਕੌਣ ਕੋਈ ਥੋੜੀ ਉਹ ਕਿਤੇ ਮਿਲੀ ਆ ਕਦੇ ਹਾਂ ਮਿਲਣ ਨਹੀਂ ਕਦੇ ਕੋਈ ਆਈ ਕਿੰਨੇ ਟਾਈਮ ਹੋ ਗਿਆ ਹਾਂ ਕਿੰਨੇ ਸਾਲ ਹੋ ਗਏ ਮਿਲੇ ਨੂੰ ਨੂੰ ਕੁੜੀ ਨੂੰ ਕੋਈ ਆਈ ਹੈ ਹੈ ਕੋਈ ਪਿੰਡ ਵਾਲੇ ਦੱਸਦੇ ਸੀ ਕਿ ਬਾਪੂ ਦੀ ਕੁੜੀ ਨੂੰ ਵੀ ਮਿਲਣ ਆਈ ਨੂੰ 14-15 ਸਾਲ ਹੋ ਗਏ ਹੁਣ ਕਦੇ ਉਹ ਵੀ ਨਹੀਂ ਮਿਲਣ ਆਈ ਸੀ ਉਹ ਅੱਥਰ ਕੰਮ ਨਹੀਂ ਰੱਬ ਹੀ ਰੱਖਾ ਬਸ ਕਮਿਆਂ ਨੇ ਪਿੰਡ ਬੈਈ ਹੋਈ ਹੈ ਮਾਲਾ ਜੀ ਉਹਨਾਂ ਤੰਦਰੁਸਤੀਆਂ ਬਖਸ਼ੇ